ਇਹ ਜਿਹੜਾ ਤੁਸੀਂ ਸਾਹਮਣੇ ਮੰਦਿਰ ਦੇਖ ਰਹੇ ਹੋਗੇ, ਇਹ ਮਾਤਾ ਜੀ ਦਾ ਮੰਦਿਰ ਹੈਗਾ ਤੇ ਇੱਥੇ ਹਰ ਤਰ੍ਹਾਂ ਦੇ ਜਿਹੜੇ ਥੌਲੇ ਨੇਗੇ ਉਹ ਵੀ ਪਾਏ ਜਾਂਦੇ ਨੇਗੇ ਤੇ ਬਹੁਤ ਹਾਈਟ ਦੇ ਉੱਤੇ ਬੜਾ ਸੋਹਣਾ ਮੰਦਿਰ ਹੈਗਾ। ਇਹ ਮੰਦਿਰ ਜਿਹੜਾ ਹੈਗਾ ਬਹੁਤ ਸ਼ਾਨਦਾਰ ਤੇ ਪੁਰਾਣਾ ਮੰਦਿਰ ਹੈਗਾ। ਇਹਨੂੰ ਬਹੁਤ ਤਕੜੇ ਤਕੜੇ ਵਰਦਾਨ ਮਿਲੇ ਹੋਏ ਨੇ ਮੰਦਿਰ ਨੂੰ ਵੀ। ਤੇ ਬਾਕੀ ਹੁਣ ਆਪਾਂ ਜਿਹੜਾ ਬਹਾਦਰਗੜ੍ਹ ਦੇ ਅੰਦਰ ਐਂਟਰ ਕਰ ਰਹੇ ਹੈਗੇ ਤੇ ਤੁਸੀਂ ਦੇਖ ਸਕਦੇ ਹੋਗੇ ਬਹਾਦਰਗੜ੍ਹ ਦੀ ਮਾਰਕੀਟ ਐਨ ਵਧੀਆ ਟੌਪ ਦੀ ਮਾਰਕੀਟ ਹੈਗੀ ਬਹਾਦਰਗੜ੍ਹ ਦੀ ਵੀ। ਤੇ ਹੁਣ ਆਪਾਂ ਉਹ ਪੁਲ ਦੇ ਨੀਚੇ ਜਾਵਾਂਗੇ ਜਿੱਥੋਂ ਕਿ ਆਪਾਂ ਨੇ ਪਟਿਆਲੇ ਨੂੰ ਮੇਨ ਰਸਤਾ ਜਿਹੜਾ ਚੜ੍ਹਨਾ ਹੈਗਾ। ਇਹ ਸਾਰੀ ਮਾਰਕੀਟ ਜਿਹੜੀ ਤੁਸੀਂ ਦੇਖ ਰਹੇ ਹੋ ਨਾ, ਇਹ ਬਹਾਦਰਗੜ੍ਹ ਦੀ ਮਾਰਕੀਟ ਹੈਗੀ ਇਹ। ਆ ਸਾਹਮਣੇ ਤੁਸੀਂ ਜਿਹੜਾ ਪੁਲ ਦੇਖ ਰਹੇ ਹੋਗੇ, ਇਹ ਚੰਡੀਗੜ੍ਹ ਨੂੰ ਤੇ ਰਾਜਪੁਰੇ ਨੂੰ ਲੰਘ ਜਾਂਦਾ। ਤੇ ਇੱਥੋਂ ਆਪਾਂ ਖੱਬੇ ਹੱਥ ਮੁੜਾਂਗੇ। ਤੇ ਚਲੋ ਹੁਣ ਆਪਾਂ ਚੱਲਦੇ ਆਂਗੇ ਸਿੱਧਾ ਪਟਿਆਲੇ ਨੂੰ। ਤੇ ਇਹ ਸ਼ਹਿਰ ਹੈਗਾ ਜਿਹੜਾ ਬਹਾਦਰਗੜ੍ਹ, ਬਹੁਤ ਮਸ਼ਹੂਰ ਸ਼ਹਿਰ ਆ, ਕਿਉਂਕਿ ਇੱਥੇ ਸਿੱਖ ਇਤਿਹਾਸ ਦਾ ਵੀ ਕਾਫੀ ਪੁਰਾਣਾ ਉਹ ਆ। ਤੇ ਬਾਕੀ ਇਹ ਸਾਹਮਣੇ ਤੁਸੀਂ ਗੁਰੂ ਘਰ ਦੇਖ ਰਹੇ ਹੋਗੇ, ਜਿਹੜਾ ਕਿਲ੍ਹੇ ਦੇ ਉੱਤੇ ਹੀ ਆ ਗੁਰੂ ਘਰ ਬਣਿਆ ਹੋਇਆ, ਨੌਵੇਂ ਪਾਤਸ਼ਾਹ ਜੀ ਦਾ ਗੁਰੂ ਘਰ ਆ ਜੀ, ਸ੍ਰੀ ਗੁਰੂ ਤੇਗ ਬਹਾਦਰ। ਗੁਰੂ ਤੇਗ ਬਹਾਦਰ ਜੀ ਦੇ ਨਾਮ ਦੇ ਉੱਤੇ ਜਿਹੜਾ ਬਹਾਦਰਗੜ੍ਹ ਨਾਮ ਪਿਆ ਸੀਗਾ। ਤੇ ਦੇਖੋ ਆਹ ਕਿੰਨਾ ਸੋਹਣਾ ਇੱਧਰ ਕਿਲ੍ਹਾ ਬਣਾਇਆ ਹੋਇਆ ਹੈਗਾ, ਤੁਸੀਂ ਦੇਖ ਸਕਦੇ ਹੋ। ਬਾਕੀ ਸੜਕਾਂ ਬਹੁਤ ਟੌਪ ਦੀਆਂ ਨੇ, ਸੜਕਾਂ ਦਾ ਬਸ ਪੁੱਛੋ ਨਾ, ਬੰਬ ਕੱਢੇ ਪਏ ਨੇ ਸੜਕਾਂ ਦੇ। ਤੁਸੀਂ ਪੂਰੀ ਵੀਡੀਓ ਐਂਡ ਤੱਕ ਦੇਖਿਓ, ਤੁਹਾਨੂੰ ਪਤਾ ਲੱਗੂਗਾ। ਤੇ ਜਿਹੜਾ ਤੁਸੀਂ ਆਹ ਦੇਖ ਰਹੇ ਹੋਗੇ, ਇਹ ਘੰਟਾ ਘਰ ਹੈਗਾ। ਇਹ ਤੇ ਬਹੁਤ ਤਕੜਾ ਇੱਕ ਜਿਹੜੀ ਘੜੀ ਟੈਪ ਬੰਨੀ ਹੋਈ ਹੈਗੀ, ਬਹੁਤ ਵਧੀਆ ਸਿਸਟਮ ਹੈਗਾ ਉਰੇ ਵੀ। ਤੇ ਆਹ ਨਾਲ ਹੀ ਇਹਦੇ ਜਿਹੜਾ ਬਣਿਆ ਹੋਇਆ ਹੈਗਾ, ਇੱਥੇ ਘਰ ਦੀਆਂ ਚੀਜ਼ਾਂ ਸਾਰਾ ਕੁਛ ਮਿਲਦਾ ਹੈਗਾ, ਹਰ ਇੱਕ ਚੀਜ਼ ਮਿਲਦੀ ਹੈ ਘਰ ਦੀ। ਕੋਈ ਵੀ ਚੀਜ਼ ਲੈਣੀ ਹੋਵੇ ਤੁਹਾਨੇ, ਸੌਦਾ ਲੈਣਾ ਹੋਵੇ ਜਾਂ ਕੁਛ ਵੀ ਲੈਣਾ ਹੋਵੇ, ਹਰ ਇੱਕ ਚੀਜ਼ ਘਰੇ ਵਰਤਣ ਵਾਲੀ ਚੀਜ਼ ਹਰ ਇੱਕ ਚੀਜ਼ ਮਿਲ ਜਾਂਦੀ ਹੈਗੀ। ਤੇ ਚਲੋ ਹੁਣ ਆਪਾਂ ਨਿਕਲਦੇ ਆਂਗੇ, ਅੱਗੇ ਚੱਲਦੇ ਆਂਗੇ ਹੁਣ ਆਪਾਂ। ਤੇ ਹੁਣ ਅਸੀਂ ਨੀਚੇ ਉਤਰ ਰਹੇ ਤੇਗੇ, ਦੂਜੇ ਸਾਈਡ ਦੇ ਉੱਤੇ ਯੂਨੀਵਰਸਿਟੀ ਪੈ ਜਾਂਦੀ ਹੈਗੀ। ਤੇ ਆਹ ਦੇਖੋ, ਆਹ ਖੁੱਲ੍ਹਾ ਜਿਹਾ ਪਲਾਟ ਪਿਆ ਨਾ ਜਿਹੜਾ ਤੁਸੀਂ ਦੇਖ ਰਹੇ ਹੋ, ਬਹੁਤ ਕੀਮਤ ਆ ਗਈ ਇਹਦੀ, ਕਾਫੀ ਕੀਮਤ ਆ ਗਈ ਇਹਦੀ। ਤੇ ਹੁਣ ਅਸੀਂ ਜਾ ਰਹੇ ਹਾਂਗੇ ਪਟਿਆਲੇ ਵੱਲ ਨੂੰ। ਤੇ ਨਜ਼ਾਰਾ ਬਹੁਤ ਆ ਜੀ, ਸੜਕਾਂ ਐਨ ਬੰਬ ਕੱਢੇ ਪਏ ਨੇ ਅਕਾਲੀ ਸਰਕਾਰ ਦੇ। ਅਕਾਲੀ ਦਲ ਦੀ ਸਰਕਾਰ ਨੇ ਸੜਕਾਂ ਬਣਾਈਆਂ ਹੋਈਆਂ ਨੇ, ਹਜੇ ਤੱਕ ਪੂਰੀਆਂ ਕਾਇਮ ਨੇ। ਇਹ ਬਾਈਪਾਸ ਜਿਹੜਾ ਅਕਾਲੀ ਸਰਕਾਰ ਨੇ ਕੱਢਿਆ ਸੀ, ਅਕਾਲੀ ਦਲ ਨੇ। ਤੇ ਹੁਣ ਆਪਾਂ ਇੱਧਰ ਪਟਿਆਲੇ ਦੀ ਸਾਈਡ ਦੇ ਉੱਤੇ ਜਿਹੜੇ ਅੰਦਰ ਐਂਟਰ ਹੋ ਜਾਂਗੇ ਆਪਾਂ ਹੁਣ। ਤੁਸੀਂ ਦੇਖ ਰਹੇ ਹੋਗੇ, ਪਟਿਆਲਾ ਆਉਣ 'ਤੇ ਆਪ ਜੀ ਦਾ ਸਵਾਗਤ ਹੈ। ਤੇ ਇਹ ਵੀ ਬਹੁਤ ਸ਼ਾਨਦਾਰ ਸੜਕਾਂ ਨੇਗੀਆਂ, ਬਹੁਤ ਸ਼ਾਨਦਾਰ। ਤੁਸੀਂ ਮੰਨੋ ਮਤਲਬ ਕਿ ਗਰੀਨਰੀ ਵੀ ਬਹੁਤ ਆ ਗਈ ਇੱਥੇ, ਪਰ ਟਰੈਫਿਕ ਰੱਬ ਦਾ ਨਾਮ ਹੀ ਆ। ਟਰੈਫਿਕ ਬਹੁਤ ਜ਼ਿਆਦਾ ਹੈਗੀ, ਬਹੁਤ ਜ਼ਿਆਦਾ ਟਰੈਫਿਕ ਆ ਗਈ ਉਰੇ, ਬਸ ਪੁੱਛੋ ਨਾ, ਜਿੰਨਾ ਤੁਸੀਂ ਕਹਿ ਦੋ ਉਨੀ ਟਰੈਫਿਕ ਆ ਗਈ ਇੱਥੇ, ਬਹੁਤ ਜ਼ਿਆਦਾ। ਅਤੇ ਬਾਕੀ ਚਲੋ ਹੁਣ ਆਪਾਂ ਪੁਲ ਦੇ ਉੱਪਰ ਚੜ੍ਹਦੇ ਹਾਂ। ਆਹ ਵੀ ਜਿਹੜੀ ਤੁਸੀਂ ਮਸ਼ੀਨ ਦੇਖ ਰਹੇ ਹੋ ਸਾਹਮਣੇ ਨਾ, ਬਹੁਤ ਤਕੜੀ ਸੀਗੀ। ਦੇਖੋ ਸਤਸੰਗ ਘਰ ਬਿਆਸ ਵਾਲਿਆਂ ਦਾ, ਰਾਧਾ ਸੁਆਮੀਆਂ ਦਾ, ਕਿੰਨਾ ਸੋਹਣਾ, ਕਿੰਨਾ ਟੌਪ ਦਾ ਸਤਸੰਗ ਘਰ ਹੈਗਾ। ਅਤੇ ਚਲੋ ਹੁਣ ਆਪਾਂ ਚੱਲਦੇ ਆਂਗੇ ਨੀਚੇ ਨੂੰ, ਉਤਰਦੇ ਆਂਗੇ ਪੁਲ ਤੋਂ। ਦੇਖੋ ਇੱਧਰ ਸਾਰੇ ਮਾਰਕੀਟਾਂ ਨੇ, ਚਾਹੇ ਕੋਈ ਸਿੰਗਰ ਹੈਗਾ, ਇੱਧਰ ਸਾਹਿਬ ਬੰਦਗੀ ਦਾ ਘਰ, ਗੁਰੂ ਘਰ, ਅਤੇ ਇਹ ਵੀ ਬਹੁਤ ਵਧੀਆ ਪੁਰਾਣਾ ਗੁਰੂ ਘਰ ਹੈ, ਇਤਿਹਾਸਕ ਗੁਰੂ ਘਰ ਹੈਗਾ ਇਹ ਵੀ। ਅਤੇ ਚਲੋ ਹੁਣ ਆਪਾਂ ਉਤਰੀਏ ਪੁਲ ਤੋਂ ਨੀਚੇ। ਆ ਸਾਹਮਣੇ ਆਪਾਂ ਪਟਿਆਲੇ ਦੇ ਵਿੱਚ ਐਂਟਰ ਹੋਵਾਂਗੇ, ਪਰ ਆਪਾਂ ਪਟਿਆਲੇ ਨਹੀਂ ਜਾਣਾ। ਜੇ ਤੁਸੀਂ ਚੰਡੀਗੜ੍ਹ ਤੋਂ ਆਉਂਦੇ ਹੋਗੇ ਤਾਂ ਜਿਹੜਾ ਸਾਹਮਣੇ ਤੁਸੀਂ ਪੁਲ ਦੇਖ ਰਹੇ ਹੋਗੇ ਨਾ, ਇਹ ਪੁਲ ਤੋਂ ਸਿੱਧਾ ਤੁਸੀਂ ਅੰਦਰ ਐਂਟਰ ਹੋ ਜਾਓਗੇ ਪਟਿਆਲੇ ਨੂੰ। ਅਤੇ ਪਰ ਇੱਥੋਂ ਆਪਾਂ ਅੰਦਰ ਐਂਟਰ ਨਹੀਂ ਹੋਣਾ, ਕਿਉਂਕਿ ਅਸੀਂ ਤਾਂ ਹੁਣ ਜਾਣਾ ਗਾ ਪਿੰਡ ਨੂੰ। ਜਾਂਦੇ ਜਾਂਦੇ ਤੁਹਾਨੂੰ ਮੱਥਾ ਟਿਕਾਵਾਂਗੇ ਗੁਰੂ ਘਰ। ਦੇਖੋ ਆਹ ਪੁਲ ਤੋਂ ਨੀਚੇ ਅੰਦਰ ਪਟਿਆਲਾ ਸ਼ਹਿਰ ਹੈਗਾ। ਅਤੇ ਹੁਣ ਆਪਾਂ ਚੱਲਦੇ ਆਂਗੇ ਸਿੱਧਾ ਬਾਈਪਾਸ ਨੂੰ, ਕਿਉਂਕਿ ਬਾਈਪਾਸ ਨੂੰ ਆਪਾਂ ਚੰਨੋ ਨੂੰ ਹੋ ਕੇ ਜਾਵਾਂਗੇ, ਭਵਾਨੀਗੜ੍ਹ ਨੂੰ ਹੋ ਕੇ ਪਿੰਡ ਜਾਵਾਂਗੇ ਹੁਣ ਆਪਾਂ। ਅਤੇ ਚਲੋ ਪਟਿਆਲਾ ਸ਼ਹਿਰ ਨੂੰ ਕਰ ਦਿਆਂਗੇ ਆਪਾਂ ਬਾਏ ਬਾਏ। ਅਤੇ ਚਲੋ ਹੁਣ ਆਪਾਂ ਚੜ੍ਹ ਗਏ ਜੀ ਬਾਈਪਾਸ ਦੇ ਉੱਤੇ। ਆਪਾਂ ਬਾਈਪਾਸ ਦੇ ਉੱਪਰ ਚੜ੍ਹ ਗਏ ਸਿੱਧੇ, ਹੁਣ ਆਪਾਂ ਬਾਈਪਾਸ ਨੂੰ ਜਾਵਾਂਗੇ, ਹੋਰ ਆਪਾਂ ਨੂੰ ਕੋਈ ਕੰਮ ਨਹੀਂ, ਅੱਜ ਆਪਾਂ ਵਿਹਲੇ ਆਂਗੇ ਪੂਰੀ ਤਰ੍ਹਾਂ। ਬਸ ਹੁਣ ਜਾਂਦੇ ਜਾਂਦੇ ਤੁਸੀਂ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ, ਕਿਉਂਕਿ ਹੁਣ ਅਸਲੀ ਚੀਜ਼ ਤਾਂ ਹੁਣ ਆਉਣੀ ਹੈਗੀ। ਅਤੇ ਹੁਣ ਤੁਸੀਂ ਦੇਖੋਗੇ ਅੱਗੇ ਜਾ ਕੇ ਆਹ ਪੁਲ ਹੈਗਾ, ਜਿਹਦੇ ਨੀਚੇ ਨੇ ਜਿਹੜੇ ਕੁਲਚਿਆਂ ਵਾਲੇ, ਨਿਊਡਲ, ਬਰਗਰ, ਹਰ ਇੱਕ ਚੀਜ਼ ਤੁਹਾਨੂੰ ਇੱਥੋਂ ਮਿਲੂਗੀ। ਆਹ ਤੁਸੀਂ ਦੇਖ ਸਕਦੇ ਹੋ ਆਪਣੇ ਖੱਬੇ ਹੱਥ ਅਤੇ ਕਿੰਨੀਆਂ ਸਟਾਲਾਂ ਲੱਗੀਆਂ ਹੋਣਗੀਆਂ, ਕਿੰਨੀਆਂ ਰੇਹੜੀਆਂ ਲੱਗੀਆਂ ਹੋਣਗੀਆਂ।
ਹੈਂ? ਹਾਂ,
ਅਤੇ ਆਹ ਪੁਲ ਦੇ ਨੀਚੋਂ ਵੀ ਪਟਿਆਲੇ ਨੂੰ ਰਸਤਾ ਜਾਂਦਾ, ਜੇ ਕਿਸੇ ਨੇ ਇੱਧਰ ਵੀ ਜਾਣਾ ਹੋਵੇ।
ਹਾਂ, ਬੰਦ ਕਰਾ ਦੀ ਪਹਿਲਾਂ ਇਹਨਾਂ ਨੂੰ।
ਬਾਕੀ ਆਹ ਦੇਖੋ, ਆਹ ਕਿੰਨੀਆਂ ਸਾਈਡ ਦੇ ਉੱਪਰ ਰੇਹੜੀਆਂ ਲੱਗੀਆਂ ਹੋਣਗੀਆਂ ਅਤੇ ਇੱਥੇ ਸਟੈਂਡ ਵੀ ਬਣਿਆ ਹੋਇਆ ਹੈਗਾ।
ਇਹ ਕਹਿੰਦੇ ਵੀ ਅਸੀਂ ਪੈਸੇ ਭਰਦਿਆ ਕਰਾਂਗੇ।
ਆਹ ਸਾਰੀਆਂ ਰੇਹੜੀਆਂ 'ਤੇ ਬਰਗਰ, ਪੀਜ਼ਾ, ਅੱਗ ਸਵਾਹ ਬਹੁਤ ਕੁਛ ਮਿਲਦਾ।
ਹਾਂ।
ਸਾਰਾ ਫਾਸਟ ਫੂਡ ਦੀਆਂ ਰੇਹੜੀਆਂ ਨੇਗੀਆਂ ਸਾਰੀਆਂ ਇਹ। ਬੜੇ ਲੋਕ ਖੜ੍ਹਦੇ ਨੇ ਆ ਕੇ। ਅਤੇ ਇਹਦੇ ਨਾਲ ਹੀ ਪਰਲੇ ਪਾਸੇ ਜਿਹੜਾ ਹੈਗਾ ਨਾਮ ਚਰਚਾ ਘਰ ਹੈਗਾ ਗਾ, ਅਤੇ ਐਮ ਐਸ ਜੀ ਨਾਮ ਚਰਚਾ ਘਰ, ਸਤਸੰਗ ਘਰ ਹੈਗਾ। ਡੇਰਾ ਜਿਹੜਾ ਸਰਸਾ ਸਰਸੇ ਡੇਰੇ ਦਾ ਨਾਮ ਚਰਚਾ ਘਰ, ਇਹ ਵੀ ਬਹੁਤ ਟੌਪ ਦਾ ਬਣਿਆ ਹੋਇਆ ਹੈਗਾ। ਕੰਟੀਨ ਬੜੀ ਵਧੀਆ, ਇੱਥੇ ਸਾਰੀਆਂ ਚੀਜ਼ਾਂ ਪਿਓਰ ਮਿਲਦੀਆਂ ਨੇ ਵਧੀਆ। ਅਤੇ ਚਲੋ ਹੁਣ ਆਪਾਂ ਚੱਲਦੇ ਆਂਗੇ ਅੱਗੇ। ਆਹ ਸਾਹਮਣੇ ਤੁਸੀਂ ਦੇਖ ਰਹੇ ਹੋਗੇ ਆਪਣੀ ਹਵੇਲੀ ਹੈਗੀ, ਬਾਈ ਜੀ ਹਵੇਲੀ ਕਹਿੰਦੇ ਨੇ ਜਿਹਨੂੰ।
ਕੱਢਦੇ ਕੱਢਦੇ ਕੱਢਦੇ, ਜਾਣਦੇ ਜਾਣਦੇ, ਇੱਧਰ ਹੀ ਜਾਣ ਦੇ, ਗੁਰਦੁਆਰੇ ਸਾਈਡ ਤੇ
ਅਤੇ ਹੁਣ ਆਪਾਂ ਚੱਲਦੇ ਆਂਗੇ ਗੁਰਦੁਆਰਾ ਸੇਖੂਪੁਰ, ਸੰਤ ਬਾਬਾ ਰਣਜੀਤ ਸਿੰਘ ਜੀ ਢੱਡਰੀਆਂ ਵਾਲੇ, ਉਹਨਾਂ ਦਾ ਗੁਰੂ ਘਰ ਆ, ਉਹਨਾਂ ਦਾ ਇਤਿਹਾਸਕ ਸਥਾਨ ਹੈਗਾ ਇਹ। ਉਹਨਾਂ ਦਾ ਵੀ ਬਹੁਤ ਟੌਪ ਦਾ ਇੱਥੇ ਜਿਹੜਾ ਸਿਸਟਮ ਹੈਗਾ। ਅਤੇ ਆ ਜਾਓ ਹੁਣ ਤੁਹਾਨੂੰ ਆਪਾਂ ਦਰਸ਼ਨ ਕਰਵਾਉਂਦੇ ਆਂਗੇ, ਤੁਸੀਂ ਬਣੇ ਰਹੋ ਵੀਡੀਓ ਦੇ ਨਾਲ। ਦੇਖੋ ਸਾਹਮਣੇ ਗੁਰਦੁਆਰਾ ਸਾਹਿਬ ਦੀ ਕਿੰਨੀ ਸੋਹਣੀ ਇਮਾਰਤ ਆ ਗਈ। ਜੇ ਤੁਸੀਂ ਆਹ ਵੀਡੀਓ ਨਹੀਂ ਦੇਖੀ ਤਾਂ ਸਮਝ ਲਓ ਤੁਹਾਨੇ ਕੁਛ ਨਹੀਂ ਦੇਖਿਆ।
ਜਾਣਦੇ ਜਾਣਦੇ, ਉਹ ਉੱਥੋਂ ਹੀ ਪਰਾਂ ਕੱਟ ਲਿਆ ਅਗਲੇ ਪਾਸੇ।
ਅਤੇ ਚਲੋ ਹੁਣ ਆਪਾਂ ਚੱਲਦੇ ਆਂਗੇ ਗੁਰਦੁਆਰਾ ਸਾਹਿਬ ਦੇ ਕਰ ਦਿਆਂਗੇ ਦਰਸ਼ਨ, ਬਣੇ ਰਹੋ ਵੀਡੀਓ ਦੇ ਨਾਲ।
ਆ ਪਰਮਿੰਦਰ ਝੋਟਾ ਨੀ ਲੱਗਦਾ ਮੈਨੂੰ ਯਾਰ ਮਾਨਸਾ ਦਾ।
ਅਤੇ ਚਲੋ ਫਿਰ ਹੁਣ ਆਪਾਂ ਤੁਹਾਨੂੰ ਵੀ ਕਰਾਉਂਦੇ ਹਾਂ ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਦਰਸ਼ਨ ਜੀ।
ਨਾ, ਨਸ਼ੇ ਤੇ ਬੋਲਦਾ ਇਹ।
ਤੇ ਚਲੋ ਚੱਲੀਏ ਆਪਾਂ ਗੁਰੂ ਘਰ ਦੇ ਅੰਦਰ। ਆ ਸਾਹਮਣੇ ਬਾਹਰੇ ਪਾਰਕਿੰਗ ਬਣੀ ਹੋਈ ਹੈਗੀ, ਪਾਰਕਿੰਗ ਦੇ ਵਿੱਚ ਲਾਵਾਂਗੇ ਆਪਾਂ ਆਪਣੀ ਗੱਡੀ। ਗੱਡੀ ਲਾ ਕੇ ਪਾਰਕਿੰਗ ਦੇ ਵਿੱਚ ਤੇ ਫਿਰ ਟੇਕ ਦਿਆਂਗੇ ਆਪਾਂ ਮੱਥਾ। ਚਲੋ ਫਿਰ ਚੱਲੀਏ।
ਹੈਂ? ਹਾਂ, ਇਹ ਵੀ ਨਵਾਂ ਖੁੱਲਿਆ, ਇਹ ਵੀ ਇਹ ਬਾਜ਼ਾਰ ਆ।
ਆਜੋ ਜੀ, ਫਿਰ ਤੁਹਾਨੂੰ ਕਰਵਾਉਂਦੇ ਆਂਗੇ ਦਰਸ਼ਨ। ਸਾਹਮਣੇ ਜੀ ਗੁਰਦੁਆਰਾ ਸੰਤ ਬਾਬਾ ਰਣਜੀਤ ਸਿੰਘ ਜੀ ਢੱਡਰੀਆਂ ਵਾਲੇ, ਉਹਨਾਂ ਦਾ ਸ਼ੇਖੂਪੁਰ। ਤੇ ਆਜੋ ਫਿਰ ਚੱਲਦੇ ਆਂਗੇ, ਤੁਹਾਨੂੰ ਵੀ ਕਰਵਾਉਂਦੇ ਹਾਂ ਦਰਸ਼ਨ। ਬਣੇ ਰਹੋ ਵੀਡੀਓ ਦੇ ਨਾਲ, ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਆ ਕਰੋ। ਇਹ ਦੁਕਾਨਾਂ ਨੇ ਜੀ ਇੱਧਰ, ਤੁਸੀਂ ਜੋ ਵੀ ਲੈਣਾ ਤਾਂ ਇੱਥੋਂ ਲੈ ਸਕਦਾ, ਇੱਥੋਂ ਮਿਲ ਜਾਂਦਾ ਗਾ ਅੰਦਰੋਂ। ਤੇ ਹੁਣ ਆਪਾਂ ਜੋੜਾ ਘਰ ਦੇ ਵਿੱਚ ਜੋੜੇ ਜਮ੍ਹਾਂ ਕਰਵਾਉਂਦੇ ਆਂਗੇ। ਬਸ ਜਮ੍ਹਾਂ ਕਰਵਾ ਕੇ ਫਿਰ ਨਿਕਲਦੇ ਆਂਗੇ, ਨਾਲੇ ਮੱਥਾ ਟੇਕਦੇ ਆਂਗੇ। ਆਜੋ ਜੀ, ਆਪਾਂ ਹੁਣ ਤੁਹਾਨੂੰ ਦਰਸ਼ਨ ਕਰਵਾਉਂਦੇ ਆਂਗੇ ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ। ਦੇਖੋ ਕਿੰਨਾ ਵਧੀਆ ਲੱਗ ਰਿਹਾ ਜੀ ਗੁਰੂ ਘਰ ਦੀ ਇਮਾਰਤ, ਸਾਫ ਸਫਾਈ ਵੀ ਬਹੁਤ ਹੈਗੀ। ਬਾਕੀ ਦਰਵਾਜ਼ਾ ਭਾਈ ਅੰਦਰ ਨੂੰ ਖੋਲੋ, ਕਿਉਂਕਿ ਲਿਖਿਆ ਵੀ ਹੋਇਆ ਸਾਹਮਣੇ। ਦੇਖੋ ਜੀ ਕਿੰਨਾ ਸੋਹਣਾ ਪਾਰਕ ਬਣਾਇਆ ਹੋਇਆ ਹੈਗਾ ਬਾਬਾ ਜੀ ਨੇ ਇੱਥੇ। ਆ ਇੱਧਰ ਘੰਟਾ ਘਰ ਆ ਭਾਈ, ਟਾਈਮ ਟੂਮ ਵੀ ਸਹੀ ਹੈ ਇਹਦੇ ਤੇ। ਤੇ ਆਜੋ, ਸਭ ਤੋਂ ਪਹਿਲਾਂ ਤਾਂ ਦੇਖੋ ਖੂਬਸੂਰਤੀ ਕਿੰਨੀ ਹੈਗੀ ਹੈ। ਤੇ ਬਾਬਾ ਜੀ ਹੁਣ ਹੱਥ ਫਰੈਸ਼ ਕਰ ਰਹੇ ਨੇ ਆਪਦੇ। ਸਾਹਮਣੇ ਫੁਹਾਰਾ ਚੌਂਕ। ਹਾਂ ਬਾਈ, ਕੀ ਹਾਲ ਆ? ਠੀਕ ਆ ਬਾਈ? ਦੇਖੋ ਬੋਲਦਾ ਨੀਗਾ। ਚੰਗਾ ਬਾਈ, ਨਾ ਬੋਲ, ਤੇਰੀ ਮਰਜ਼ੀ। ਤੇ ਸਾਹਮਣੇ ਫੁਹਾਰਾ ਚੌਂਕ ਆ ਗਿਆ। ਤੇ ਹੁਣ ਆਪਾਂ ਚੱਲਦੇ ਆਂ ਕਿ ਲੰਗਰ ਹਾਲ ਵੱਲ, ਤੁਹਾਨੂੰ ਦਿਖਾਉਂਦੇ ਆਂਗੇ। ਤੇ ਇੱਧਰ ਸਾਈਡ ਦੇ ਉੱਪਰ ਦੀਵਾਨ ਹਾਲ ਆ ਗਿਆ, ਤੁਸੀਂ ਦੇਖ ਸਕਦੇ ਹੋਗੇ। ਤੇ ਇੱਧਰ ਲੰਗਰ ਹਾਲ। ਤੇ ਚੱਲਦੇ ਹਾਂ ਆਪਾਂ ਲੰਗਰ ਹਾਲ ਦੇ ਵਿੱਚ ਤੇ ਛਕਦੇ ਆਂਗੇ ਲੰਗਰ।
ਬੜਾ ਵਧੀਆ ਲੰਗਰ ਹਾਲ ਆ ਜੀ, ਪਿੱਛੋਂ ਬਹੁਤ ਸੋਹਣਾ ਲੱਗ ਰਿਹਾ ਜੀ ਗੁਰੂ। ਲੰਗਰ ਛਕ ਕੇ ਆ ਗਏ ਸੀਗੇ ਤੇ ਬਹੁਤ ਵਧੀਆ ਲੰਗਰ ਹੁੰਦਾ, ਐਨ ਟੇਸਟੀ ਲੰਗਰ ਹੁੰਦਾ ਹੈਗਾ। ਬਾਕੀ ਗਰਮੀ ਵੀ ਅੱਜ ਬਹੁਤ ਹੈਗੀ ਤੇ ਬਾਕੀ ਚਲੋ ਹੁਣ ਚੱਲਦੇ ਆਂਗੇ ਆਪਾਂ ਪਿੰਡ ਨੂੰ। ਬਹੁਤ ਸੋਹਣੇ ਦਰਸ਼ਨ ਹੋਏ ਨੇਗੇ ਬਾਬਾ ਜੀ ਦੇ। ਇੱਧਰ ਸਾਹਮਣੇ ਕਮਰੇ ਬਣਾਏ ਹੋਏ ਨੇਗੇ ਜੇ ਰਿਹਾਇਸ਼ ਕਰਨੀ ਹੈਗੀ, ਤੇ ਨਾਲ ਹੀ ਇੱਧਰ ਲੈਟਰਿੰਗ ਬਾਥਰੂਮ ਬਣੇ ਹੋਏ ਨੇ। ਤੇ ਚਲੋ ਹੁਣ ਆਪਾਂ ਆਪਣੇ ਜਿਹੜੇ ਬੂਟ ਜਮ੍ਹਾਂ ਕਰਵਾਏ ਤੇ ਜੁੱਤੀਆਂ ਜੋੜੇ, ਤੇ ਉਹ ਕਢਵਾਉਂਦੇ ਆਂਗੇ ਆਪਾਂ ਆਪਣੇ ਜੁੱਤੀਆਂ ਜੋੜੇ ਹੁਣ, ਤੇ ਫਿਰ ਚੱਲਦੇ ਆਂਗੇ। ਦੇਖੋ ਆਹ ਫੀਏਟ ਗੱਡੀ ਲੱਗਦਾ ਬਾਬਾ ਜੀ ਨੇ ਸ਼ੌਕ ਨਾਲ ਰੱਖੀ ਹੈਗੀ, ਤੇ ਮੈਨੂੰ ਲੱਗਦਾ ਬਾਬਾ ਜੀ ਦੀ ਗੱਡੀ ਹੋਊਗੀ ਇਹ ਫੀਏਟ। ਤੇ ਪੁਰਾਣੀਆਂ ਯਾਦਾਂ ਤਾਜ਼ੀਆਂ ਹੋ ਗਈਆਂ ਦੇਖ ਕੇ। ਚਲੋ ਫਿਰ ਹੁਣ ਆਪਾਂ ਚੱਲਦੇ ਹਾਂ ਜੀ ਪਿੰਡ ਵੱਲ ਨੂੰ। ਉਹ ਪਿੱਛੇ ਗੱਡੀ ਖੜੀ ਹੈਗੀ ਤੇ ਵਧੀਆ ਹੈਗੀ ਉਹ ਵੀ, ਸਿਰੇ ਦੀ ਗੱਡੀ ਟੌਪ ਦੀ ਆ। ਬੜਾ ਸੋਹਣਾ ਸਿਸਟਮ ਬਣਾਇਆ ਹੋਇਆ ਹੈਗਾ ਗੁਰੂ ਘਰ ਦਾ, ਤੇ ਬਾਬਾ ਰਣਜੀਤ ਸਿੰਘ ਜੀ ਢੱਡਰੀਆਂ ਵਾਲੇ ਦਾ ਇਹ ਗੁਰੂ ਘਰ ਹੈ ਜੀ। ਪਟਿਆਲਾ ਤੋਂ ਭਵਾਨੀਗੜ੍ਹ ਰੋਡ ਦੇ ਨੈਸ਼ਨਲ ਹਾਈਵੇ ਦੇ ਉੱਪਰ ਹੀ ਬਣਿਆ ਹੋਇਆ ਜੀ। ਤੇ ਬੜਾ ਵਧੀਆ ਸਿਸਟਮ ਆ ਇੱਥੇ ਸਾਰਾ ਕੁਛ, ਤੇ ਪਾਰਕਿੰਗ ਵੀ ਫੁੱਲ ਆ, ਤੇ ਸਾਹਮਣੇ ਗੁਰੂ ਘਰ ਆ। ਤੇ ਹੁਣ ਆਪਾਂ ਚੱਲਦੇ ਆਂਗੇ ਪਿੰਡ ਨੂੰ।